ਸੂਰਮਾ ਸੀ, ਮਹਾਨ ਜਰਨੈਲ ਸੀ ਹਰੀ ਸਿੰਘ ਨਲੂਆ, ਜਦੋਂ ਉਹਦੀ ਡੈਥ ਹੋ ਗਈ ਨਾ, ਤੇ ਸਿੱਖਾਂ ਨੇ ਉਹਦਾ ਜਿਹੜਾ ਕਛਹਿਰਾ ਸੀ ਨਾ ਰੋਜ਼ਾਨਾ, ਉਹ ਧੋ ਕੇ ਨਿਚੋੜ ਕੇ ਤੇ ਉਹਨਾਂ ਨੇ ਕਿਲੇ ਦੀ ਕੰਧ ਤੇ ਪਾ ਦਿਆ ਕਰਨਾ। ਉਹਦੇ ਕਛਹਿਰੇ ਤੋਂ ਵੀ ਦੁਸ਼ਮਣ ਜਿਹੜਾ ਡਰਦਾ ਰਿਹਾ ਏ। ਜਿਹੜੇ ਲੋਕ ਸਿੱਖਾਂ ਕੋਲ ਆਪਣੀਆਂ ਧੀਆਂ ਆਪਣੀਆਂ ਫਰਿਆਦਾਂ ਲੈ ਕੇ ਆਉਂਦੇ ਸੀ ਨਾ ਕਿ ਸਾਡੀਆਂ ਬਹੂ ਬੇਟੀ ਦੀਆਂ ਇੱਜ਼ਤਾਂ ਬਚਾਓ, ਅੱਜ ਉਹ ਦੁਸ਼ਮਣ ਬਣ ਕੇ ਬੈਠੇ ਨੇ ਸਿੱਖਾਂ ਦੀਆਂ ਪੱਗਾਂ ਲਾਹੁਣ ਵਾਸਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਸਤੇ, ਪੰਜਾਬ ਨੂੰ ਖਤਮ ਕਰਨ ਵਾਸਤੇ, ਸਿੱਖੀ ਦਾ ਜਜ਼ਬਾ ਨੌਜਵਾਨਾਂ ਚੋਂ ਖਤਮ ਕਰਨ ਵਾਸਤੇ। ਤੇ ਮੈਂ ਬੇਨਤੀ ਕਰਾਂ, ਜਿੰਨੀਆਂ ਵੀ ਸਾਡੀਆਂ ਟਕਸਾਲਾਂ ਨੇ, ਜਿੰਨੀਆਂ ਵੀ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਪੰਥ ਦਲ ਨੇ, ਕੋਈ ਗੁਰਮਤਿ ਗਿਆਨ ਮਿਸ਼ਨਰੀ ਕਾਲਜ, ਜਿਤਨੇ ਵੀ ਨੇ, ਭਾਵੇਂ ਸ਼੍ਰੋਮਣੀ ਕਮੇਟੀ ਦੇ ਹੋਣ ਚਾਹੇ ਸਿੱਖ ਮਿਸ਼ਨਰੀ ਕਾਲਜ ਹੋਣ, ਇਥੋਂ ਤੱਕ ਕਿ ਹਰੇਕ ਦਸਤਾਰ ਵਾਲਾ ਸਿੱਖ ਜਿਹਦੇ ਨਾਮ ਨਾਲ ਸਿੰਘ ਤੇ ਕੌਰ ਸ਼ਬਦ ਲੱਗਦਾ ਏ, ਭਾਵੇਂ ਸਿਰ ਤੋਂ ਕੇਸ ਕੱਟੇ ਵੀ ਨੇ, ਆਪਸ ਦੇ ਵਿੱਚ ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ, ਇੱਕ ਦੂਸਰੇ ਨੂੰ ਵੇਖ ਕੇ ਗਲ ਨਾ ਲਾਈਏ, ਖੁਸ਼ ਹੋਈਏ, ਈਰਖਾ ਆਪਣੇ ਅੰਦਰੋਂ ਕੱਢ ਦਈਏ, ਨਫ਼ਰਤ ਕੱਢ ਦਈਏ, ਕਿਉਂਕਿ ਦੁਸ਼ਮਣ ਦੀ ਨਜ਼ਰ ਅੰਦਰ ਆਪਾਂ ਕੇਵਲ ਤੇ ਕੇਵਲ ਸਿੱਖ ਹਾਂ। 1 ਨਵੰਬਰ ਜੂਨ 1984 ਜਿਨ੍ਹਾਂ ਨੇ ਹੰਢਾਈ ਹੈ ਜਾਂ ਜਿਨ੍ਹਾਂ ਨੇ ਦੇਖੀ ਹੈ, ਦਿੱਲੀ ਦੀ ਧਰਤੀ ਤੇ ਉਹਨਾਂ ਨੇ ਇਹ ਨਹੀਂ ਵੇਖਿਆ ਵੀ ਇਹ ਕਾਂਗਰਸੀ ਹੈ, ਇਹ ਅਕਾਲੀ ਹੈ, ਕਿਹੜੇ ਧੜੇ ਦਾ ਏ। ਉਹਨਾਂ ਸਿਰ ਤੇ ਪੱਗ ਵੇਖੀ, ਮਗਰ ਮਾਰਨ ਵਾਸਤੇ ਦੌੜੇ, ਗਲਾਂ 'ਚ ਟਾਇਰ ਪਾ ਕੇ ਸਾੜ ਦਿੱਤੇ ਗਏ, ਨਿੱਕੇ ਨਿੱਕੇ ਬੱਚਿਆਂ ਨੂੰ ਕੂਕਰਾਂ 'ਚ ਪਾ ਕੇ ਸੀਟੀਆਂ ਅਗਲੇ ਨੇ ਮਰਾ ਦਿੱਤੀਆਂ, ਕਿਉਂਕਿ ਇਹ ਸਿੱਖ ਹੈ। ਇਹ ਤੁਹਾਡੀ ਨਜ਼ਰ ਵਿੱਚ ਹੋ ਸਕਦਾ ਹੈ ਕਿ ਦਲਜੀਤ ਦੋਸਾਂਝ ਵਰਗੇ ਗਾਇਕ, ਉਹਨਾਂ ਦੀ ਦਾੜ੍ਹੀ ਕੱਟੀ ਹੈ ਜੀ, ਪਰ ਦੁਸ਼ਮਣ ਦੀ ਨਜ਼ਰ ਕੀ ਹੈ ਕਿ ਪੱਗ ਬੰਨ੍ਹ ਕੇ ਗਾ ਰਿਹਾ ਹੈ। ਦੁਸ਼ਮਣ ਦੀ ਨਜ਼ਰ ਹੈ ਕਿ ਸਿੱਧੂ ਮੂਸੇਵਾਲਾ ਪੱਗ ਬੰਨ੍ਹ ਕੇ ਗਾਉਂਦਾ ਸੀ। ਇਹ ਦੁਸ਼ਮਣ ਦੀ ਨਜ਼ਰ ਹੈ ਕਿ ਸਿੱਖ ਨੂੰ ਜੱਜ ਨਹੀਂ ਬਣਨ ਦੇਣਾ, ਉਹਨੂੰ ਪੇਪਰ ਦੇਣ ਤੋਂ ਵੀ ਰੋਕ ਦੇਣਾ, ਸਿੱਖ ਡੀਸੀ ਨਹੀਂ ਲੱਗਣਾ ਚਾਹੀਦਾ, ਸਿੱਖ ਮੁੱਖ ਮੰਤਰੀ ਨਹੀਂ ਹੋਣਾ ਚਾਹੀਦਾ, ਸਿੱਖ ਪ੍ਰਧਾਨ ਮੰਤਰੀ ਨਹੀਂ ਹੋਣਾ ਚਾਹੀਦਾ। ਇਹ ਦੁਸ਼ਮਣ ਦੀ ਨਜ਼ਰ ਹੈ। ਅੱਜ ਤਾਂ ਹੀ ਤੇ ਪੰਜਾਬ ਦੀਆਂ ਫਸਲਾਂ ਤੇ ਨਸਲਾਂ ਦੋਨੇ ਚੀਜ਼ਾਂ ਖੋਹੀਆਂ ਜਾ ਰਹੀਆਂ ਨੇ। ਜ਼ਮੀਨਾਂ ਵੀ ਐਕਵਾਇਰ ਹੋ ਰਹੀਆਂ ਨੇ ਨਾ, ਤੇ ਨਸ਼ੇ ਨਾਲ ਪੁੱਤ ਵੀ ਮਰ ਰਹੇ ਨੇ ਤੇ ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਵੀ ਹੋ ਰਹੀਆਂ ਨੇ। ਦੁਸ਼ਮਣ ਸਾਰੇ ਪਾਸੇ ਤੋਂ ਘੇਰਾ ਪਾ ਕੇ ਬੈਠਾ ਹੋਇਆ। ਤੇ ਮੈਂ ਬੇਨਤੀ ਕਰਾਂ, ਆਪਣੀਆਂ ਨਿੱਕੀਆਂ ਨਿੱਕੀਆਂ ਮਰਯਾਦਾ ਦੇ ਰੌਲੇ ਛੱਡ ਕੇ, ਨਿੱਕੇ ਨਿੱਕੇ ਵਖਰੇਵੇਂ ਛੱਡ ਕੇ, ਸ੍ਰੀ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਸਾਹਿਬ ਹੇਠ ਇਕੱਠੇ ਹੋ ਜਾਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਬਿਆ ਦੇ ਹੇਠ ਇਕੱਠੇ ਹੋਈਏ। ਇਸ਼ਟ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਇਹਦੇ ਚਰਨਾਂ 'ਚ ਬਹਿ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ।
ਇੱਕ ਦੂਸਰੇ ਨੂੰ ਵੇਖ ਕੇ ਜੂਣਾ ਸਿੱਖੀਏ ਵੀ ਨਹੀਂ, ਇਹ ਸਾਡਾ ਗੁਰਸਿੱਖ ਭਾਈ ਹੈ, ਇਹਨੂੰ ਗਲ ਨਾ ਲਾਉਣਾ ਹੈ। ਸਿੱਖ ਸਿੱਖ ਦੀ ਮਦਦ ਕਰੀਏ। ਤੇ ਜਿਸ ਦਿਨ ਤੁਹਾਡੀ ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਵਾਂਗੂ ਪਿੱਠ ਜੁੜ ਗਈ ਨਾ, ਤੁਸੀਂ ਪਿੱਠ ਜੋੜ ਕੇ ਦੁਸ਼ਮਣ ਦਾ ਟਾਕਰਾ ਕਰਨ ਲੱਗ ਪਏ, ਮੈਂ ਕਹਿੰਦਾ ਦੁਸ਼ਮਣ ਤੁਹਾਡੇ ਅੱਗੇ ਖਲੋਏਗਾ ਨਹੀਂ। ਬਸ ਆਪਣੇ ਅੰਦਰ ਜੁਰਤ ਰੱਖਿਓ, ਭਾਈ ਸੁੱਖਾ ਸਿੰਘ ਤੇ ਮਤਾਬ ਸਿੰਘ ਵਾਲੀ, ਦੁਸ਼ਮਣ ਦਾ ਸਿਰ ਤੁਹਾਡੇ ਨੇਜੇ ਤੇ ਹੋਏਗਾ। ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਵਾਂਗੂ ਦੁਸ਼ਮਣ ਦੇ ਘਰ ਜਾ ਕੇ ਵੀ ਦੁਸ਼ਮਣ ਨੂੰ ਸੋਧ ਦੋਗੇ। ਭਾਈ ਸੁੱਖੇ ਤੇ ਜਿੰਦੇ ਵਾਂਗੂ ਦੁਸ਼ਮਣ ਨੂੰ ਘਰ ਜਾ ਕੇ ਵੀ ਸੋਧਾ ਲਾਉਣ ਨੂੰ ਤੁਸੀਂ ਤਿਆਰ ਹੋਵੋਗੇ। ਤੇ ਕਿਸੇ ਦੁਸ਼ਮਣ ਅੰਦਰ ਮੈਂ ਕਹਿੰਦਾ ਅੱਜ ਤੱਕ ਇੰਨੀ ਜੁਰਤ ਨਹੀਂ ਹੈਗੀ। ਜੇ ਖਾਲਸਾ ਫੌਜ ਗੁਰੂ ਕੀ ਗੋਬਿੰਦ ਸਿੰਘ ਮਹਾਰਾਜ ਸਾਜੀ ਹੋਈ, ਇਕੱਠੀ ਹੋ ਕੇ ਇੱਕ ਪਾਸੇ ਤੁਰ ਪਏ, ਕੋਈ ਰਾਹ ਰੋਕਣ ਵਾਲਾ ਨਹੀਂ ਜੇ ਤੁਹਾਡਾ। ਅੱਜ ਵੀ ਦਿੱਲੀ ਤੇ ਲਾਹੌਰ ਦੇ ਨਿਸ਼ਾਨ ਸਾਹਿਬ ਝੁੱਲ ਸਕਦੇ ਨੇ, ਬਸ ਤੁਹਾਡੇ ਅੰਦਰ ਏਕਤਾ ਚਾਹੀਦੀ ਹੈ, ਤੁਹਾਡੇ ਅੰਦਰ ਨਫ਼ਰਤ ਨਹੀਂ ਆਪਸੀ ਚਾਹੀਦੀ।